ਸਿੱਖ ਧਰਮ ਪ੍ਰਚਾਰਕ Ranjit Singh Dhadrian Wale ਤੇ ਹੋਏ ਕਾਤਲਾਨਾ ਹਮਲੇ ਤੋਂ ਬਾਅਦ ਢੱਡਰੀਆਂ ਵਾਲੇ ਅਤੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂੰਮਾ ਵਿਚਕਾਰ ਵਿਵਾਦ ਖੁੱਲ੍ਹ ਕੇ ਸਾਹਮਣੇ ਆ ਗਿਆ। ਹਮਲੇ ਤੋਂ ਛੇ ਦਿਨ ਬਾਅਦ ਚੁੱਪੀ ਤੋੜਦਿਆਂ ਧੂੰਮਾ ਨੇ ਬੇਸ਼ੱਕ ਸਿੱਧੇ ਤੌਰ ਤੇ ਹਮਲੇ ਬਾਰੇ ਉਹਨਾਂ ਨੂੰ ਕਿਸੇ ਜਾਣਕਾਰੀ ਹੋਣ ਤੋਂ ਇਨਕਾਰ ਕੀਤਾ, ਪਰ ਮੰਨਿਆ ਕਿ ਟਕਸਾਲ ਦੇ ਵਿਦਿਆਰਥੀਆਂ ਨੇ ਇਹ ਹਮਲਾ ਕੀਤਾ। ਉਹਨਾਂ ਕਿਹਾ ਕਿ ਟਕਸਾਲ ਵਿਰੁੱਧ ਕੂੜ ਪ੍ਰਚਾਰ ਢੱਡਰੀਆਂ ਵਾਲੇ ਤੇ ਹਮਲੇ ਦਾ ਕਾਰਨ ਹੈ। ਉਹਨਾਂ ਆਖਿਆ ਕਿ ਹਮਲਾਵਰਾਂ ਦੀ ਟਕਸਾਲ ਪ੍ਰਤੀ ਭਾਵਨਾ ਨੂੰ ਵੇਖਦਿਆਂ ਉਹਨਾਂ ਦੀ ਪੈਰਵੀ ਕੀਤੀ ਜਾਏਗੀ।
ਇਲਜ਼ਾਮ ਤਰਾਸ਼ੀ ਪਹਿਲਾਂ ਵੀ ਢੱਡਰੀਆਂ ਵਾਲੇ ਨੇ ਬੜੀ ਕੀਤੀ ਹੈ। ਚਾਰ ਸਾਲ ਤੋਂ ਇਲਜ਼ਾਮ ਤਰਾਸ਼ੀ ਕਰਦਾ ਆ ਰਿਹਾ ਉਹ, ਔਰ ਇੰਗਲੈਂਡ ਦੀ ਧਰਤੀ ਤੇ, ਅਮਰੀਕਾ, ਕੈਨੇਡਾ ਤੇ ਵੀ ਉਹਨੇ ਟਕਸਾਲ ਦੀ ਦਸਤਾਰ ਤੇ ਅਪਮਾਨਜਨਕ ਟੀਕਾ ਟਿੱਪਣੀਆਂ ਕੀਤੀਆਂ, ਔਰ ਅੱਜ ਵੀ ਉਹ ਇਲਜ਼ਾਮ ਤਰਾਸ਼ੀ ਕਿਸੇ ਬਿਨਾਂ ਸਬੂਤ ਤੋਂ, ਬਿਨਾਂ ਕਿਸੇ ਆਧਾਰ ਤੋਂ ਕਰ ਰਿਹਾ। ਇਹ ਜਿਹੜੀ ਹਮਲੇ ਦੀ ਜਾਂਚ ਹੈ, ਇਹ ਜਾਂਚ ਕਰਨ ਵਾਲੇ ਲੋਕਾਂ ਨੇ ਦੱਸਣਾ ਵੀ ਹਮਲਾ ਕਿਹਨੇ ਕੀਤਾ। ਜਥੇਬੰਦੀ ਹੈ, ਸੰਸਥਾ, ਇੰਸਟੀਚਿਊਟ ਹੈ। ਮੈਂ ਇਹ ਗੱਲ ਕਹਿਣਾ, ਇਹ ਭਾਵਨਾ ਸੰਗਤ ਦੀਆਂ, ਜਥੇਬੰਦੀ ਦੇ ਨਾਲ ਜੁੜੇ ਹੋਏ ਸਿੰਘਾਂ ਦੀਆਂ, ਹਰ ਇੱਕ ਦੀ ਭਾਵਨਾ ਨੂੰ ਕਿੱਥੇ ਕੋਈ ਬੈਠਾ ਇਹਨੂੰ ਕੰਟਰੋਲ ਕਰਨਾ ਮੇਰੇ ਵੱਸ ਦੀ ਗੱਲ ਨਹੀਂ ਹੈ।
ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ।
ਜੇ ਦੇਖੋ, ਇੱਕ ਮਿੰਟ, ਪਹਿਲਾਂ ਇਹ ਪੁੱਛੋ ਵੀ ਢੱਡਰੀਆਂ ਵਾਲੇ ਨੇ ਆਪਣੀਆਂ ਭਾਵਨਾਵਾਂ ਨੂੰ, ਆਪਣੀ ਸੋਚ ਨੂੰ ਰੋਕਣ ਦੀ ਯਤਨ ਕੀਤਾ? ਢੱਡਰੀਆਂ ਵਾਲਾ ਜੋ ਕੁਝ ਬੋਲਿਆ, ਉਹਨੇ ਆਪਣੇ ਸ਼ਬਦ ਨਾਪ ਤੋਲ ਕੇ ਬੋਲੇ ਆ।
ਸੋਮਵਾਰ ਸ਼ਾਮ ਧੂੰਮਾ ਵੱਲੋਂ ਸਖਤ ਸ਼ਬਦਾਂ 'ਚ ਦਿੱਤੀ ਚੇਤਾਵਨੀ ਤੋਂ ਬਾਅਦ Ranjit Singh Dhadriyan Wale ਨੇ ਜਵਾਬ ਦਿੱਤਾ ਤੇ ਕਿਹਾ ਕਿ ਉਹਨਾਂ ਦੇ ਵਿਵਾਦ ਧੂੰਮਾ ਨਾਲ ਨੇ, ਪਰ ਕਦੇ ਵੀ ਟਕਸਾਲ ਦੇ ਖਿਲਾਫ ਉਹ ਨਹੀਂ ਰਹੇ ਅਤੇ ਨਾ ਹੀ ਟਕਸਾਲ ਖਿਲਾਫ ਬੋਲੇ ਨੇ।
ਜੇ ਤੁਸੀਂ ਉਹਨਾਂ ਦੀ ਆਡੀਓ ਸੁਣੋਗੇ ਤੇ ਉਹਦੇ ਵਿੱਚ ਉਹਨਾਂ ਨੇ ਮੇਰੀ ਮੇਰੇ ਕਿਰਦਾਰ, ਪਹਿਲਾਂ ਪਹਿਲਾ ਹਮਲਾ ਉਹਨਾਂ ਦਾ ਮੇਰੇ ਕਿਰਦਾਰ, ਮੇਰੀ ਦਸਤਾਰ ਤੇ ਮੇਰੇ ਪ੍ਰਚਾਰ ਤੇ ਹਮਲਾ ਕੀਤਾ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਜ਼ਰੂਰ ਕਿਹਾ, ਮੈਂ ਉਹਨਾਂ ਨੂੰ ਜਵਾਬ ਦਿੱਤਾ ਇਸ ਗੱਲ ਦਾ ਕਿ ਤੁਹਾਡਾ ਕੰਮ ਪ੍ਰਚਾਰ ਕਰਨ ਦਾ ਸੀ, ਪਰ ਤੁਸੀਂ ਪ੍ਰਚਾਰ ਛੱਡ ਕੇ ਤੇ ਧੱਕੇ ਤੇ ਹਮਲੇ ਆਪਣਾ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ ਆ, ਵੀ ਤੁਹਾਨੂੰ ਇਹੋ ਜਿਹੀ ਭਾਸ਼ਾ ਨਹੀਂ ਵਰਤਣੀ ਚਾਹੀਦੀ, ਸਗੋਂ ਤੁਹਾਨੂੰ ਪ੍ਰਚਾਰ ਵੱਲ ਧਿਆਨ ਦੇਣਾ ਚਾਹੀਦਾ। ਜੇ ਅਸੀਂ ਕਰ ਰਹੇ ਹਾਂ ਤੇ ਸਾਡੇ ਪ੍ਰਚਾਰ ਔਰ ਦਸਤਾਰ ਔਰ ਸਾਡੇ ਕਿਰਦਾਰ ਤੇ ਤੁਸੀਂ ਪਹਿਲਾਂ ਹਮਲਾ ਕੀਤਾ। ਮੈਂ ਨਹੀਂ ਬੋਲਿਆ, ਉਹਨਾਂ ਦੇ ਬੋਲੇ ਦਾ ਮੈਂ ਜਵਾਬ ਦਿੱਤਾ। ਅਗਲੀ ਗੱਲ, ਮੈਂ ਟਕਸਾਲ ਨੂੰ ਕੁਛ ਨਹੀਂ ਕਿਹਾ। ਮੈਂ ਟਕਸਾਲ ਦਾ ਸਤਿਕਾਰ ਕਰਦਾ, ਸਿੰਘਾਂ ਨੂੰ ਮੈਂ ਹਮੇਸ਼ਾ ਸਤਿਕਾਰ ਕਰਦਾ ਰਿਹਾ, ਪਰ ਮੈਂ ਟਕਸਾਲ ਨੂੰ ਕੁਛ ਨਹੀਂ ਕਿਹਾ। ਜਾਣ ਬੁੱਝ ਕੇ ਇਹਨੂੰ ਦੂਸਰੇ ਪਾਸੇ ਘੁਮਾਇਆ ਗਿਆ ਔਰ ਸਾਡੀ ਅਫੀਸ਼ੀਅਲ ਸਟੇਟਮੈਂਟ ਵੀ ਆਈ ਸੀ ਕਿ ਟਕਸਾਲ ਨੂੰ ਅਸੀਂ ਕੁਛ ਨਹੀਂ ਕਿਹਾ, ਸਾਡੀ ਗੱਲ ਹਰਨਾਮ ਸਿੰਘ ਧੁੰਮਾ ਨਾਲ ਹੈ। ਇਹਨਾਂ ਵਿੱਚ ਬਹੁਤ ਸਾਰੇ ਧੜੇ, ਬਹੁਤ ਸਾਰੇ ਗਰੁੱਪ ਨੇ, ਬਹੁਤ ਸਾਰੇ ਟਕਸਾਲ ਦੇ ਸਿੰਘ ਮੈਨੂੰ ਇੱਥੇ ਆ ਕੇ ਮਿਲ ਕੇ ਗਏ ਆ। ਮੇਰੀ ਟਕਸਾਲ ਨਾਲ ਕੋਈ ਵਿਰੋਧਤਾ ਨਹੀਂ। ਜਾਣ ਬੁੱਝ ਕੇ ਇਹ ਗੱਲ ਸਿਰਫ ਉਹਨੇ ਮੈਨੂੰ ਕੁਐਸਚਨ ਕੀਤਾ ਸੀ, ਮੈਂ ਉਹਦਾ ਆਨਸਰ ਸੰਗਤ ਵਿੱਚ ਦਿੱਤਾ ਸੀ।
ਸਤਾਰਾਂ ਮਈ ਦੀ ਸ਼ਾਮ ਨੂੰ ਜਦੋਂ Ranjit Singh Dhadrian Wale ਲੁਧਿਆਣਾ ਦੇ ਈਸੇਵਾਲ 'ਚ ਦੀਵਾਨ ਲਾਉਣ ਜਾ ਰਹੇ ਸੀ ਤਾਂ ਪਿੰਡ ਤੋਂ ਕੁਝ ਦੂਰੀ ਤੇ ਛਬੀਲ ਲਾ ਕੇ ਉਹਨਾਂ ਦੇ ਕਾਫਲੇ ਨੂੰ ਰੋਕਿਆ ਗਿਆ ਸੀ। ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਗੱਡੀ ਬਾਰੇ ਪੁੱਛਦਿਆਂ ਹੀ ਹਮਲਾਵਰਾਂ ਨੇ ਫਾਇਰਿੰਗ ਕਰ ਦਿੱਤੀ। ਫਾਇਰਿੰਗ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਤਾਂ ਵਾਲ-ਵਾਲ ਬਚ ਗਏ, ਪਰ ਉਹਨਾਂ ਦੇ ਸਾਥੀ ਸੇਵਾਦਾਰ ਭੁਪਿੰਦਰ ਸਿੰਘ ਦੀ ਮੌਤ ਹੋ ਗਈ ਸੀ।